ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜ਼ਿਲ੍ਹਾ ਪਟਿਆਲਾ ਤੇ ਰਾਜਪੁਰੇ ਤੋਂ, ਜਿੱਥੇ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਆਪਣੇ ਚੋਣ ਪ੍ਰਚਾਰ ਨੂੰ ਹੁਲਾਰਾ ਦੇ ਦਿੱਤਾ। ਇੱਕ ਵੱਡੇ ਇਕੱਠ ਦੇ ਨਾਲ ਰਾਜਪੁਰਾ ਦੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਦੀ ਇਹ ਚੋਣ ਪ੍ਰਚਾਰ ਹੈ ਜਿਹੜਾ ਉਹ ਅੱਗੇ ਵਧਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਡਾਕਟਰ ਬਲਬੀਰ ਸਿੰਘ ਸਿੱਧੂ ਦੇ ਨਾਲ ਚੇਤਨ ਸਿੰਘ ਜੌੜਾ ਮਾਜਰਾ, ਰਾਜਪੁਰਾ ਦੇ ਵਿਧਾਇਕ ਨੀਨਾ ਮਿੱਤਲ, ਨਾਭਾ ਦੇ ਵਿਧਾਇਕ ਦੇਵ ਮਾਨ, ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਤੋਂ ਇਲਾਵਾ ਕੁਲਜੀਤ ਰੰਧਾਵਾ ਵੀ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਲੋਕਾਂ ਨੇ ਡਾਕਟਰ ਬਲਬੀਰ ਸਿੰਘ ਸਿੱਧੂ ਨੂੰ ਜੀ ਆਇਆਂ ਕਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਚੋਣ ਪ੍ਰਚਾਰ ਜਿੱਥੇ ਪੂਰੇ ਦੇਸ਼ ਦੇ ਅੰਦਰ ਇੱਕ ਮਾਹੌਲ ਬਣ ਗਿਆ ਹੈ। ਬੀਤੇ ਕੱਲ ਇੱਕ ਸੌ ਦੋ ਸੀਟਾਂ ਤੇ ਵੋਟਾਂ ਵੀ ਪੈ ਚੁੱਕੀਆਂ ਨੇ, ਉੱਥੇ ਹੀ ਪੰਜਾਬ ਦੇ ਅੰਦਰ ਇੱਕ ਜੂਨ ਦੀਆਂ ਤਿਆਰੀਆਂ ਪੰਜਾਬ ਦੇ ਅੰਦਰ ਵੀ ਇਹ ਤਸਵੀਰਾਂ ਨੇ ਜਿਹੜੀਆਂ ਹੁਣ ਸ਼ੁਰੂ ਹੋ ਗਈਆਂ ਨੇ। ਤੁਸੀਂ ਦੇਖ ਰਹੇ ਹੋ ਕਿ ਚੋਣ ਪ੍ਰਚਾਰ ਨੂੰ ਹੁਲਾਰਾ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਰਾਜਪੁਰਾ ਵਿਖੇ ਇਕੱਤਰ ਹੋਏ ਨੇ। ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਦੇ ਉਮੀਦਵਾਰ ਆਪਣੇ ਚੋਣ ਪ੍ਰਚਾਰ ਨੂੰ ਕਿਵੇਂ ਸ਼ੁਰੂ ਕਰਦੇ ਨੇ। ਤੁਹਾਨੂੰ ਉੱਥੇ ਲੈ ਚੱਲਦੇ ਹਾਂ।
ਚੌਵੀ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਗੱਲ ਕਰੀਏ ਪਟਿਆਲਾ ਸੀਟ ਦੀ ਤਾਂ ਡਾਕਟਰ ਬਲਬੀਰ ਸਿੰਘ ਨੂੰ ਜਿਹੜੀ ਸੀਟ ਦਿੱਤੀ ਗਈ ਹੈ, ਤਾਂ ਇੱਕ ਲੋਕਾਂ ਦਾ ਵੱਡਾ ਇਕੱਠ ਜਿਹੜਾ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਦੇ ਵਿੱਚ। ਤਾਂ ਆਮ ਆਦਮੀ ਵਰਕਰਾਂ ਦਾ ਜਿਹੜਾ ਜੋਸ਼ ਹੈ ਤਾਂ ਜਿਹੜਾ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਪਾਰਟੀ ਵਰਕਰ ਨੇ ਜਿਹੜੇ ਤਾਂ ਮੌਜੂਦ ਆ ਰਹੇ, ਇੱਕ ਜੋਸ਼ ਹੈ ਜਿਹੜਾ ਨਜ਼ਰ ਆ ਰਿਹਾ। ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਜੋਸ਼?
ਜਿੰਦਾਬਾਦ। ਬਿਲਕੁਲ ਜੀ, ਅਸੀਂ ਆਪਣੇ ਤਨ ਮਨ ਤੋਂ ਇਲੈਕਸ਼ਨ, ਅਸੀਂ ਇਹ ਡਾਕਟਰ ਬਲਵੀਰ ਨਹੀਂ ਲੜ ਰਹੇ, ਇਹ ਇਲੈਕਸ਼ਨ ਅਸੀਂ ਲੜ ਰਹੇ ਹਾਂ। ਉਹਨਾਂ ਮਾਨ ਸਾਹਿਬ ਦੇ ਭਮੱਕੜ ਲੜ ਰਹੇ ਨੇ ਔਰ ਅਸੀਂ ਪਹਿਲਾਂ ਵੀ ਆਪਣੀ ਜਿੱਤ ਕਰਕੇ ਪਾਰਟੀ ਦੇ ਝੋਲੀ 'ਚ ਪਾਈ ਸੀ, ਹੁਣ ਵੀ ਅਸੀਂ ਇਹ ਤੇਰਾਂ ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਤਾਂ ਹੁਣ ਵੀ ਤੇਰਾਂ ਸੀਟਾਂ ਦੇ ਝਾੜੂ?
ਬਿਲ ਨਹੀਂ ਜੀ ਨਹੀਂ, ਅਸੀਂ ਤੇਰਾਂ ਸੀਟਾਂ ਜਿੱਤਾਂਗੇ ਔਰ ਸਾਡੇ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਝੋਲੀ 'ਚ ਪਾਵਾਂਗੇ।
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ।
ਸਰਦਾਰ।
ਤਰ੍ਹਾਂ ਦਾ ਜੋਸ਼ ਵੀ ਜਿਹੜਾ ਨਜ਼ਰ ਆ ਰਿਹਾ, ਇੱਕ ਵੱਡਾ ਇਕੱਠ ਦੇਖ ਸਕਦੇ ਹੋ। ਤਾਂ ਤਸਵੀਰਾਂ ਦੇ ਵਿੱਚ ਡਾਕਟਰ ਬਲਬੀਰ ਸਿੰਘ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਦੇਵ ਮਾਨ। ਗੱਲ ਕਰੀਏ ਪਟਿਆਲਾ ਸੀਟ ਦੀ ਤਾਂ ਨਾਲ ਲੱਗਦੇ ਇਲਾਕਿਆਂ ਦੇ ਐਮਐਲਏ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਜਿਹੜਾ ਜੋਸ਼ ਵੀ ਨਜ਼ਰ ਆ ਰਿਹਾ ਤਾਂ ਪਾਰਟੀ ਵਰਕਰਾਂ ਦਾ। ਤਾਂ ਹੋਰ ਵੀ ਤਸਵੀਰਾਂ ਦਿਖਾ ਰਿਹਾ ਤਾਂ ਲੋਕ ਨੇ ਜਿਹੜੇ ਤਾਂ ਉਤਸ਼ਾਹਿਤ ਹੋ ਕੇ ਜਿਹੜਾ ਇੱਥੇ ਪਹੁੰਚੇ ਹੋਏ ਨੇ ਤਾਂ ਕਿ ਜਿਹੜੇ ਡਾਕਟਰ ਬਲਬੀਰ ਸਿੰਘ ਚੋਣ ਲੜ
ਦੇਖੋ ਜੀ, ਤੁਸੀਂ ਦੇਖੋ ਵੀ ਗੜੇ ਪਏ ਆ, ਮੀਂਹ ਪੈ ਬਹੁਤ ਜ਼ੋਰ ਦੀ ਪਿਆ, ਹੁਣ ਅਜੇ ਵੀ ਮੀਂਹ ਪੈ ਰਿਹਾ। ਮੀਂਹ ਪੈਂਦੇ ਦੇ ਵਿੱਚ ਜਿਹੜਾ ਰਿਸਪੌਂਸ ਹੈ, ਤੁਹਾਡੇ ਸਾਹਮਣੇ ਮੂੰਹ ਬੋਲਦੀ ਤਸਵੀਰ ਹੈ ਕਿ ਲੋਕ ਨਾ ਜੀ ਮਤਲਬ ਜਿਵੇਂ ਕਹਿ ਰਹੇ ਆ ਵੀ ਤਿਲ ਸੁੱਟਣ ਦੀ ਜਗ੍ਹਾ ਨਹੀਂ ਸੀ, ਇੰਨੀ ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਸ ਵੇਲੇ ਜਿਹੜੇ ਕਿਸਾਨ ਆ ਉਹ ਮੰਡੀਆਂ 'ਚ ਬੈਠੇ ਆ। ਜਦੋਂ ਇਹੋ ਜਿਹਾ ਮੌਸਮ ਹੁੰਦਾ ਨਾ ਜੀ, ਉਹਦੇ ਕਿਸਾਨ ਬਾਰੇ ਕਿਹਾ ਜਾਂਦਾ ਕਿ ਉਹਨੇ ਤਾਂ ਆਪਣੀ ਜਿਹੜੀ ਮਾਂ ਹੈ ਨਾ ਝੋਲੀ 'ਚ ਪਾ ਕੇ ਰੱਖਣੀ ਸੀ ਤੇ ਮਾਂ ਦਾ ਕਿਰਿਆਕਰਮ ਬਾਅਦ 'ਚ ਕਰ ਲਾਂਗੇ, ਪਹਿਲਾਂ ਚਾਰ ਮਣ ਦਾਣੇ ਇਸ ਹਾਲਾਤ ਦੇ ਵਿੱਚ ਰਾਜਪੁਰਾ ਦੇ ਵਿੱਚੋਂ ਜਿਹੜਾ ਸਾਨੂੰ ਇਹ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖਣਾ
ਆਈਡੀਆ ਨਹੀਂ ਹੈ ਬਈ। ਥੋੜਾ ਥੱਲੇ ਕਰ ਲਾ ਗਗਨ, ਆਪਣਾ ਕਰਨ, ਥੋੜਾ ਥੱਲੇ ਕਰ ਲਾ ਯਾਰ।
ਮੁੱਖ ਮੰਤਰੀ ਸਾਹਿਬ ਨੇ ਹਾਈ ਲੈਵਲ ਮੀਟਿੰਗ ਮੀਟਿੰਗ ਸੱਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਜ਼ਰੂਰੀ ਸੀ ਜੀ। ਜਿਹੜੇ ਪੰਜਾਬੀ ਆ, ਜਿਹੜੇ ਖਾਸ ਕਰਕੇ ਮਿਹਨਤ ਕਰਦਾ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਜਾਂ ਉਹ ਆੜ੍ਹਤੀਏ ਆ, ਜਾਂ ਉਹ ਟਰਾਂਸਪੋਰਟਰ ਆ, ਜਿਹਨਾਂ ਜਿਹੜਾ ਦਾ ਸਾਰਿਆਂ ਦਾ ਸਿੱਧਾ ਉਹਨਾਂ ਦਾ ਅਸਰ ਵਾਰਸ ਤੇ ਪੈਂਦਾ, ਉਹ ਉਹਨਾਂ ਦੇ ਦਿਲਾਂ 'ਚ ਵਸਦੇ ਆ, ਉਹਨਾਂ ਦੇ ਸਾਹਾਂ 'ਚ ਵਸਦੇ ਆ।
ਉਹ ਨਹੀਂ ਨਹੀਂ, ਉਹ ਠੀਕ ਆ, ਬਸ ਥੋੜਾ
ਸੋ ਇਹ ਹਮੇਸ਼ਾ ਸਾਡੇ ਮੁੱਖ ਮੰਤਰੀ ਜਦੋਂ ਹੜ੍ਹ ਆਏ ਆ ਤਾਂ ਵੀ ਉਹਨਾਂ ਨੇ ਪਾਣੀ ਛਾਲ ਮਾਰੀ, ਪਚਾਸੀ ਵੀ ਮਾਰੀ। ਜਦੋਂ ਵੀ ਕੋਈ ਆਫਤ ਆਈ ਆ ਪੰਜਾਬ ਦੇ ਉੱਤੇ, ਇਹ ਵੀ ਕਰੋਪੀ ਆ, ਵੀ ਕੁਦਰਤੀ ਕਰੋਪੀ ਆ। ਬਹੁਤ ਵਧੀਆ ਉਹਨਾਂ ਦਾ ਟਾਈਮਲੀ ਫੈਸਲਾ ਔਰ ਨਾਲ ਦੀ ਨਾਲ ਕਰਦੇ ਆ ਹਮੇਸ਼ਾ।
ਕੀ ਮੰਨਦੇ ਹੋ, ਕਿਹੜੀ ਧਿਰ ਨਾਲ ਮੁਕਾਬਲਾ? ਡਾਕਟਰ ਧਰਮਵੀਰ ਗਾਂਧੀ ਤੇ ਉਧਰ ਮਹਾਰਾਣੀ ਪ੍ਰਨੀਤ ਕੌਰ, ਐਨ ਕੇ ਸ਼ਰਮਾ ਚੋਣ ਮੈਦਾਨ ਦੇ ਵਿੱਚ ਨੇ, ਕਿਹੜੀ ਧਿਰ ਨਾਲ ਮੁਕਾਬਲਾ ਤੁਸੀਂ ਮੰਨਦੇ ਹੋ?
ਮੇਰੇ ਭਰਾਵੋ, ਤੁਸੀਂ ਸਾਰੇ ਪੱਤਰਕਾਰ ਹੋ, ਤੁਸੀਂ ਮੈਨੂੰ ਦੇਖੋ ਕਿ ਪ੍ਰਨੀਤ ਕੌਰ ਨੂੰ ਕੋਈ ਪਿੰਡਾਂ 'ਚ ਵੜਨ ਦੇ ਰਿਹਾ ਜੀ? ਜਗ੍ਹਾ ਜਗ੍ਹਾ ਤੋਂ ਭਜਾ ਰਹੇ ਉਹਨਾਂ ਨੂੰ। ਤੁਸੀਂ ਦੇਖੋ ਵੀ ਦੂਜਾ ਤੁਸੀਂ ਧਰਮਵੀਰ ਗਾਂਧੀ ਦੀ ਗੱਲ ਕੀਤੀ ਆ, ਤੁਸੀਂ ਮੈਨੂੰ ਦੱਸੋ ਕਿ ਉਹਨਾਂ ਨੂੰ ਕਾਂਗਰਸ ਵਾਲੇ ਅੰਦਰ ਵੜਨ ਦੇ ਰਹੇ ਆ? ਉਹ ਕੱਲ ਨੂੰ ਇੱਥੇ ਮੀਟਿੰਗ ਕਰ ਰਹੇ ਆ, ਇੱਥੇ ਮੀਟਿੰਗ ਕਰ ਰਹੇ ਆ, ਉਹ ਵਰਕਰਸ ਦੀ ਮੀਟਿੰਗ ਬੁਲਾ ਰਹੇ ਆ। ਵਰਕਰਸ ਤਾਂ ਉਹਨਾਂ ਦੇ ਮਤਲਬ ਇੰਨੇ ਜ਼ਿਆਦਾ ਰੋਹ 'ਚ ਆ, ਕਹਿੰਦੇ ਵੀ ਤੁਹਾਨੂੰ ਸਾਡਾ ਕੋਈ ਬੰਦਾ ਹੀ ਨਹੀਂ ਲੱਭਿਆ। ਔਰ ਤੁਸੀਂ ਦੇਖੋ ਹਿਪੋਕ੍ਰੇਸੀ ਦੇਖੋ ਗਾਂਧੀ ਦੀ। ਗਾਂਧੀ ਨੂੰ ਪੁੱਛਿਆ ਕਿਸੇ ਨੇ, ਤੁਹਾਡੇ ਪੱਤਰਕਾਰ ਨੇ ਪੁੱਛਿਆ ਸੀਗਾ, ਮੈਂ ਨਾਂ ਨਹੀਂ ਲੈਂਦਾ ਜਾਣ ਕੇ, ਉਹ ਕਹਿੰਦਾ ਜੀ ਆਮ ਆਦਮੀ ਪਾਰਟੀ 'ਚ ਨਾ ਜੀ ਇੱਕ ਜਿਹੜਾ ਹਾਈ ਕਮਾਂਡ ਕਲਚਰ ਆ ਗਿਆ ਸੀ। ਤੇ ਹੁਣ ਉਹ ਗਾਂਧੀ ਕਹਿ ਰਿਹਾ ਵੀ ਹਾਈ ਕਮਾਂਡ ਦੀ ਸੁਣੋ, ਕਾਂਗਰਸ ਦੀ ਹਾਈ ਕਮਾਂਡ ਸੁਣੋ। ਕਾਂਗਰਸ ਦੀ ਹਾਈ ਕਮਾਂਡ ਬਹੁਤ ਅੱਛੀ ਆ। ਕੀ ਉਹ ਵਰਕਰਸ ਗਿਆ ਸੀ? ਕੀ ਵਰਕਰਸ ਦੀ ਚੁਆਇਸ ਸੀ? ਉਹ ਕਿਸੇ ਨੂੰ ਪੁੱਛਿਆ ਸੀ? ਉਹ ਕਿਸੇ ਜਿਹੜੇ ਐਕਸ ਐਮਐਲਏ ਉਹਨਾਂ ਦੇ ਹਾਰੇ ਹੋਏ ਐਮਐਲਏ ਸੀ, ਕਿਸੇ ਨੂੰ ਮਿਲਣ ਗਿਆ? ਅਜੇ ਤੱਕ ਨਹੀਂ ਗਿਆ। ਕਹਿੰਦਾ ਮੈਂ ਨਹੀਂ ਜਾਂਦਾ, ਆਪੇ ਆਣਗੇ ਉਹ। ਉਹ ਕਹਿੰਦਾ ਹਾਈ ਕਮਾਂਡ ਦੀ ਸੁਣੋ, ਉਹਦੀ ਹਿਪੋਕ੍ਰੇਸੀ ਦੇ ਮੁਕਾਬਲੇ 'ਚ। ਕਹਿੰਦੇ ਮੈਂ ਡੇਰਾ ਬੱਸੀ ਤਿੰਨ ਦਿਨ ਲਾ ਕੇ ਆਇਆ ਜੀ, ਮਤਲਬ ਅਸੀਂ ਬਾਹਰ ਆ ਰਹੇ ਸੀ, ਮਹੱਲਿਆਂ ਦੇ ਬਾਹਰ ਆ ਰਹੇ ਸੀ।
ਉਹ ਆ ਜਾਊਗਾ ਬਾਈ।
ਉਹ ਕਹਿੰਦੇ ਅਸੀਂ ਪਿਛਲੀ ਵਾਰੀ ਪੱਚੀ ਹਜ਼ਾਰ ਤੇ ਹਰਾਇਆ ਸੀ, ਇਸ ਵਾਰੀ ਪੰਜਾਹ ਹਜ਼ਾਰ ਤੇ। ਐਮਐਲਏ ਸਾਹਿਬ ਆਏ ਹੋਏ ਜੀ ਰੰਧਾਵਾ ਸਾਹਿਬ, ਤੇ ਉਹ ਕਹਿੰਦੇ ਪੰਜਾਹ ਹਜ਼ਾਰ ਤੇ ਹਰਾਵਾਂਗੇ, ਇਹਦੀ ਜ਼ਮਾਨਤ ਜ਼ਬਤ ਕਰਾਵਾਂਗੇ। ਬਾਰ-ਬਾਰ ਜਿਹੜਾ ਸੈਂਡ ਮਾਫੀਆ, ਲੈਂਡ ਮਾਫੀਆ, ਸੋ ਇਹ ਤਿੰਨਾਂ ਦੀ ਤਿੰਨਾਂ ਦੀ ਜ਼ਮਾਨਤ ਜ਼ਬਤ ਹੋਣ ਜਾ ਰਹੀ ਹੈ। ਇਹ ਤੁਸੀਂ ਨੋਟ ਕਰ ਲਓ ਸਾਰੇ ਮੀਡੀਆ ਵਾਲੇ ਹੋ, ਜਿੰਨੀਆਂ ਵੋਟਾਂ ਸਾਡੀਆਂ ਹੋਣਗੀਆਂ ਆਮ ਆਦਮੀ ਪਾਰਟੀ ਦੀਆਂ ਇਕੱਲੀਆਂ ਭਗਵੰਤ ਮਾਨ ਦੀਆਂ, ਉਸ ਤੋਂ ਘੱਟ ਤਿੰਨਾਂ ਦਾ ਤਿੰਨਾਂ ਦਾ ਜੋੜ ਲਾ ਲਈਏ, ਉਸ ਤੋਂ ਘੱਟ ਹੋਣਗੀਆਂ।
ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ।
ਬਾਪੂ ਜੀ, ਕੀ ਲੱਗਦਾ ਚੌਵੀ ਦੇ ਵਿੱਚ ਕੌਣ ਐਮਪੀ ਬਣੂ ਪਟਿਆਲਾ ਦਾ?
ਆਪਣਾ ਬਲਬੀਰ ਜੀ ਬਣੇ ਪਏ ਨੇ ਜੀ, ਕਿਉਂਕਿ ਜਿਹੜੀ ਪ੍ਰਨੀਤ ਕੌਰ ਹੈ, ਉਹ ਪਹਿਲੇ ਵੀ ਅਸੀਂ ਕਈ ਵਾਰ ਜਿਤਾਏ ਹੈ। ਉਹਨਾਂ ਨੇ ਦੋਨਾਂ ਮੀਆਂ ਬੀਬੀ ਨੇ ਕੀ ਕੰਮ ਕੀਤਾ ਪੰਜਾਬ ਵਾਸਤੇ, ਸਾਰਿਆਂ ਨੇ ਦੇਖਿਆ ਹੀ ਹੈ, ਹੈ ਕਿ ਨਹੀਂ? ਦੇ ਦਲ ਬਦਲੂ ਹੈ ਇਹਨਾਂ ਤੇ ਕੀ ਕਹਿੰਦੇ ਪ੍ਰਨੀਤ ਕੌਰ ਤੇ ਉਹ ਇਹਦਾ ਕੀ ਕਹਿੰਦੇ ਨੇ, ਬਾਹਰਲੇ ਦੇਸ਼ ਦਾ ਜਿਹੜਾ ਘਪਲਾ ਕੀਤਾ ਹੈ ਉਹ ਆਇਆ ਹੋਇਆ ਹੈ, ਤੇ ਕੈਪਟਨ ਵੈਸੇ ਚੋਰ ਹੈ। ਬਲਬੀਰ ਜੀ ਨੇ ਜਦੋਂ ਵੀ ਇਹ ਹਸਪੀਟਲ ਸਾਹਮਣੇ ਨੇ, ਬਹੁਤ ਸੁਧਾਰ ਹੋ ਗਿਆ। ਇਹਨੇ ਮੁਹੱਲਾ ਕਲੀਨਿਕ ਇੱਕ ਜਿਹੜੀ ਮੈਂ ਪ- ਇੱਕ ਹਫਤਾ ਪਹਿਲੇ ਮੇਰੀ ਪੋਤੀ ਬਿਮਾਰ ਹੋ ਗਈ, ਮੈਂ ਦਵਾਈ ਲੈਣ ਗਿਆ, ਢਾਈ ਸੌ ਰੁਪਏ ਬਾਜ਼ਾਰੋਂ ਦਵਾਈ ਸੀ ਜਿਹੜੀ ਇੱਕ ਪੈਸੇ ਤੋਂ ਬਗੈਰ ਸਾਨੂੰ ਫ੍ਰੀ ਦਵਾਈ ਮਿਲੀ ਹੈ। ਬੜੀ ਸਫਾਈ ਨਾਲ, ਬਿਲਕੁਲ ਤਸੱਲੀ ਨਾਲ ਚੈੱਕ ਕਰਦੇ ਨੇ ਤੇ ਬਲਬੀਰ ਜੀ ਨੂੰ ਜਿਤਾਉਣਾ ਜਿਤਾਉਣਾ ਹੈ। ਪ੍ਰਨੀਤ ਕੌਰ ਜੀ ਦੀ ਜ਼ਮਾਨਤ ਜ਼ਬਤ ਹੋਏਗੀ।
ਤਾਂ ਲੱਗਦਾ ਬਲਬੀਰ ਜੀ ਜੇ ਪਾਰਲੀਮੈਂਟ ਦੇ ਵਿੱਚ ਜਾਂਦਾ ਤਾਂ ਸਿਹਤ ਦੀਆਂ ਹੋਰ ਵੀ ਸੁਵਿਧਾਵਾਂ ਨੂੰ ਲੈ
ਉਹ ਜੇ ਹੁਣ ਇਹਨਾਂ ਨੇ ਇੱਥੇ ਥੋੜੇ ਵਿਧਾਨ ਸਭਾ 'ਚ ਆ ਕੇ ਕਿੰਨਾ ਸੁਧਾਰ ਕੀਤਾ ਹੈ, ਤੇ ਲੋਕ ਸਭਾ 'ਚ ਕਿਉਂ ਨਹੀਂ ਕਰਨਗੇ? ਬਿਲਕੁਲ ਕਰਨਗੇ। ਅਸੀਂ ਬਲਬੀਰ ਜੀ ਦੇ ਨਾਲ ਹਾਂ, ਜਿੱਥੇ ਸਾਡੀ ਡਿਊਟੀ। ਬਿਲਕੁਲ ਜਿੱਤਣਗੇ, ਨਹੀਂ ਜਿੱਤੇ ਪਏ ਨੇ। ਹਾਂਜੀ, ਜਿੱਤੇ ਪਏ।
ਕੀ ਲੱਗਦਾ ਪਟਿਆਲਾ ਦੇ ਵਿੱਚ ਚੌਵੀ ਤੋਂ ਕੌਣ ਐਮਪੀ ਬਣੇਗਾ?
ਇਹ ਤੁਸੀਂ ਇਕੱਠ ਨਾਲ ਹੀ ਦੇਖ ਲਓ ਜੀ, ਦ- ਦੱਸਣ ਦੀ ਲੋੜ ਹੀ ਨਹੀਂ ਕੌਣ ਜਿੱਤੂਗਾ, ਇਕੱਠ ਨਾਲ ਹੀ ਦੱਸ ਰਹੇ ਨੇ ਜੀ। ਡਾਕਟਰ ਬਲਬੀਰ ਸਿੰਘ ਜੀ ਦੀ ਜਿੱਤ ਪੱਕੀ ਹੈ, ਪੱਕੀ ਜਿੱਤ ਹੈ ਜੀ, ਐਲਾਨ ਹੋਣਾ ਬਾਕੀ ਹੈ ਬਸ, ਚਾਰ ਜੂਨ ਨੂੰ ਪਤਾ ਲੱਗ ਜਾਏਗਾ ਜੀ।
ਤਾਂ ਲੱਗਦਾ ਬਲਬੀਰ ਜੀ ਦੇ ਆਉਣ ਨਾਲ ਸਿਹਤ ਦੇ ਵਿੱਚ ਭਾਰੀ ਸੁਧਾਰ ਹੋਇਆ?
ਜੱਜ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈ ਸੀ, ਜਿੱਤੀ ਤਾਂ ਬਹੁਤ ਸੁਧਾਰ ਆਇਆ, ਹੁਣ ਤਾਂ ਬਹੁਤ ਹੋਰ ਆਏਗਾ ਜੀ, ਕਿਉਂਕਿ ਹੁਣ ਕੇਂਦਰ 'ਚ ਜਾਣਗੇ।
ਤਾਂ ਲੱਗਦਾ ਜੇ ਕੇਂਦਰ ਦੇ ਵਿੱਚ ਜਾਂਦੇ ਨੇ ਪਾਰਲੀਮੈਂਟ ਦੇ ਵਿੱਚ ਤਾਂ ਹੋਰ ਵੀ ਸਿਹਤ ਸੁਵਿਧਾ
ਬਹੁਤ ਜ਼ਿਆਦਾ ਸੁਧਾਰ ਹੈ, ਜੋ ਲੋਕਾਂ ਨੇ ਸੋਚਿਆ ਵੀ ਨਾ ਉਹ ਜਿਹਾ ਸੁਧਾਰ ਆਊਗਾ, ਦੇਖਣਾ ਤੁਸੀਂ ਆਉਣ ਵਾਲਾ ਤੋਂ ਬਸ। ਪੱਕੀ ਜਿੱਤ ਹੋਈ ਵੀ ਹੈ ਜੀ, ਐਲਾਨ ਹੋਣਾ ਬਾਕੀ ਹੈ। ਇਕੱਠ ਦੇਖੋ, ਠਾਠਾ ਮਾਰਦਾ ਇਕੱਠ। ਹਾਂਜੀ, ਉਹ ਪੂਰਾ ਯੂਥ ਜੀ, ਬਜ਼ੁਰਗ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨਾਲ ਹੀ ਨੇ ਜੀ, ਭਗਵੰਤ ਮਾਨ ਜੀ ਦੇ ਨਾਲ ਆ। ਹੁਣ ਭਗਵੰਤ ਮਾਨ ਜੀ ਆ ਰਹੇ, ਸਵਾਗਤ ਕਰਾਂਗੇ ਰੱਜ ਕੇ।
ਤਾਂ ਬਲਬੀਰ ਜੀ
ਪੱਕਾ ਜੀ ਜਿੱਤੇ ਪਏ ਨੇ, ਆਉਣ ਤੋਂ ਬਸ ਇੱਕ ਵਾਰੀ ਜੀ ਪਤਾ ਲੱਗ ਜਾਊਗਾ ਹੁਣ।
ਕੀ ਲੱਗਦਾ ਹੈ, ਪੰਜਾਬ ਦੇ ਵਿੱਚ, ਪਟਿਆਲਾ ਦੇ ਵਿੱਚ ਕੌਣ ਐਮਪੀ ਬਣੇਗਾ?
ਦੋ ਹਜ਼ਾਰ ਬਾਈ ਤੋਂ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਦਾ ਹਰ ਵਰਗ ਬਹੁਤ ਹੀ ਖੁਸ਼ ਹੈ। ਉਹਨਾਂ ਦੀਆਂ ਜਿਹੜੀਆਂ ਆਮ ਆਦਮੀਆਂ ਵਾਸਤੇ ਸਕੀਮਾਂ ਨੇ, ਲੋਕ ਬਹੁਤ ਹੀ ਖੁਸ਼ ਨੇ। ਜਿੱਥੇ ਤੱਕ ਆਪਾਂ ਸਾਡੇ ਪਟਿਆਲਾ ਲੋਕ ਸਭਾ ਤੋਂ ਕੈਂਡੀਡੇਟ ਡਾਕਟਰ ਬਲਬੀਰ ਸਿੰਘ ਦੀ ਗੱਲ ਕਰੀਏ, ਉਹ ਉਹਨਾਂ ਦੇ ਸਿਹਤ ਮੰਤਰੀ ਹੁੰਦੇ ਹੋਏ ਹਸਪੀਟਲਾਂ ਦੇ ਵਿੱਚ ਬਹੁਤ ਹੀ ਅਸ਼ਚਰਜਚਕਿਤ ਉਦਾ- ਅ, ਸੁਧਾਰ ਹੋਏ ਨੇ। ਦੇਖੋ, ਪਿਛਲੇ ਦਿਨਾਂ 'ਚ ਉਹਨਾਂ ਨੇ ਦਵਾਈਆਂ ਵੀ ਫ੍ਰੀ ਕਰੀਆਂ। ਜਿੱਥੇ ਤੱਕ ਅਸੀਂ ਸਮਝਦੇ ਹਾਂ, ਜੇ ਇਹੋ ਜਿਹੇ ਪੜ੍ਹੇ ਲਿਖੇ ਬੰਦੇ ਅਸੀਂ ਚੁਣ ਕੇ ਭੇਜਦੇ ਹਾਂ ਤਾਂ ਉਹ ਦਿੱਲੀ ਜਾ ਕੇ ਪੰਜਾਬ ਦੀ ਗੱਲ ਕਰਨਗੇ, ਤੇ ਜਿਹੜੀ ਮੋਦੀ ਸਰਕਾਰ ਸਾਡੇ ਫੰਡਾਂ ਨੂੰ ਰੋਕਦੀ ਹੈ, ਸਾਡੇ ਡਿਵੈਲਪਮੈਂਟ 'ਚ ਅੜਿੱਕੇ ਪਾਉਂਦੀ ਹੈ, ਤਾਂ ਡਾਕਟਰ ਬਲਬੀਰ ਸਿੰਘ ਬੜੇ ਵਰਗੇ ਪੜ੍ਹੇ ਲਿਖੇ ਆਦਮੀ ਜਾ ਕੇ ਉਹ ਫੰਡ ਰਿਲੀਜ਼ ਕਰਾਉਣਗੇ ਤੇ ਸਾਡਾ ਪ- ਪਟਿਆਲੇ ਦਾ, ਪੰਜਾਬ ਦਾ ਸੁਧਾਰ ਹੋਏਗਾ।
ਸਹੀ ਤਾਂ ਲੱਗਦਾ ਬਲਬੀਰ ਜੀ ਜੇ ਪਾਰਲੀਮੈਂਟ ਦੇ ਵਿੱਚ ਜਾਂਦੇ ਸਿਹਤ ਦੇ ਵਿੱਚ ਹੋਰ ਵੀ ਸੁਧਾਰ ਹੋਊਗਾ ਸਕੀਮਾਂ ਨੂੰ ਲੈ ਕੇ?
ਬਿਲਕੁਲ ਹੋਏਗਾ ਜੀ, ਜੇ ਉਹ ਪੰਜਾਬ ਲੈਵਲ ਤੇ ਪੰਜਾਬ ਦੇ ਬਜਟ ਨਾਲ ਸਿਹਤ ਦੇ ਮਸ- ਮਸਲਿਆਂ ਵਿੱਚ, ਹਸਪੀਟਲ ਦੇ ਮਸਲਿਆਂ 'ਚ ਇੰਨਾ ਸੁਧਾਰ ਕਰਕੇ ਲਿਆ ਰਹੇ ਨੇ, ਜੇ ਉਹਨਾਂ ਨੂੰ ਸੈਂਟਰ ਦਾ ਪੈਸਾ ਨਾਲ ਮਿਲ ਜਾਏਗਾ ਤਾਂ ਉਹਦੇ ਵਿੱਚ ਸਾਡੇ ਹਸਪੀਟਲਾਂ ਵਿੱਚ ਅਸ- ਹੋਰ ਵਾਧੂ ਸੁਧਾਰ ਹੋ ਜਾਏਗਾ।
ਤਾਂ ਲੱਗਦਾ ਬਲਬੀਰ ਜੀ ਆਉਣਗੇ ਪੰਜਾਬ, ਲੱਗਦਾ ਹੈ?
ਦੇਖੋ ਜੀ, ਗੱਲ ਹੈ ਜਿੱਤ ਤਾਂ ਪੱਕੀ ਹੈ, ਐਲਾਨ ਹੋਣਾ ਬਾਕੀ ਹੈ ਬਸ।
ਤਾਂ ਬਲਬੀਰ ਜੀ ਜਿੱਤਣਗੇ ਪਟਿਆਲਾ?
ਸੌ ਪਰਸੈਂਟ ਜਿੱਤਣਗੇ ਜੀ।